ਐਵੇਂ ਨਾ ਹਮੇਸ਼ਾ ਐਸਸੀ ਕਾਸਟਾਂ ਤੇ ਇਲਜ਼ਾਮ ਲਾਈ ਜਾਇਆ ਕਰੋ। ਬਦਲ ਗਏ, ਬਦਲ ਗਏ। ਮੈਂ ਕਹਿੰਦਾ ਬਦਲੇ ਆ, ਧਰਮ ਪਰਿਵਰਤਨ ਹੋਇਆ ਆ, ਪਰ ਜਨਰਲ ਕੈਟਾਗਰੀਆਂ ਚੋਂ ਵੀ ਹੋਇਆ ਤੇ ਸਾਰੀਆਂ, ਕਿਉਂਕਿ ਪ੍ਰਭੂ ਯੀਸੂ ਮਸੀਹ, ਖੁਦਾਵੰਦ ਯਹੋਵਾ ਤੇ ਰੂਹ ਪਾਕ ਕਦੀ ਇਹ ਮਹਿਸੂਸ ਨਹੀਂ ਕਰਦੇ, ਉਹ ਇਨਸਾਨ ਮੰਨਦੇ ਆ। ਜਾਤਾਂ ਪਾਤਾਂ ਤੁਸੀਂ ਬਣਾਈਆਂ ਨੇ, ਕਾਸਟ ਤੁਸੀਂ ਬਣਾਈ ਹੈ। ਅੱਜ ਜਦੋਂ ਗੱਲ ਆਈ ਜਲੰਧਰ ਦੇ ਇਨਸੀਡੈਂਟ ਤੇ, ਦੁੱਖ ਲੱਗਿਆ ਸਾਨੂੰ। ਅੱਜ ਤੁਸੀਂ ਕੀ ਗੱਲ ਕਰ ਰਹੇ ਹੋ ਵੀ ਜਿਸ ਬੰਦੇ ਨੇ ਘਟੀਆ ਹਰਕਤ ਕੀਤੀ ਜਲੰਧਰ ਦੇ ਵਿੱਚ, ਉਹ ਖਾਂਬੜਾ ਚਰਚ ਜਾਂਦਾ ਸੀ? ਹਾਂ ਜਾਂਦਾ ਸੀ। ਫੇਰ ਕੀ ਹੋ ਗਿਆ? ਕਦੋਂ ਉਹਦੇ ਤੇ ਸ਼ੈਤਾਨ ਹਾਵੀ ਹੋ ਗਿਆ, ਕਦੋਂ ਉਹਦੇ ਤੇ ਕੀ ਗੱਲ ਹੋ ਗਈ, ਸਾਨੂੰ ਥੋੜੀ ਪਤਾ ਆ। ਇਹ ਤਾਂ ਕੋਰਟ ਦੱਸੇ, ਕਾਨੂੰਨ ਦੱਸੇਗਾ। ਅੱਜ ਅਸੀਂ ਲੱਖਾਂ ਦੀ ਤਦਾਦ 'ਚ ਆ। ਤੈਨੂੰ ਮੈਂ ਕਿਹਾ ਕਿਸੇ ਨੂੰ ਉੱਥੇ ਲੱਗ ਗਿਆ ਪਤਾ ਵੀ ਇਹ ਲੱਖਾਂ ਨੇ, ਤੇ ਰੁਪਈਆ ਰੁਪਈਆ ਵੀ ਦਵਾਂਗੇ ਯਾਰ, ਪੱਚੀ ਲੱਖ ਬਣ ਜਾਣਾ, ਦਵਾਂਗੇ। ਤੈਨੂੰ ਕੀ ਤਕਲੀਫ ਹੈ? ਤੁਹਾਡੇ ਕੋਲ ਇੰਨੇ ਪੈਸੇ ਆ, ਦੇ ਦਿਓ, ਵੰਡ ਦਿਓ, ਲੈ ਜਾਓ। ਪੈਸਿਆਂ ਨਾਲ ਕੋਈ ਨਹੀਂ ਜਾਂਦਾ ਯਾਰ, ਹੀਲਿੰਗ ਨਾਲ ਜਾਂਦਾ ਹੈ। ਹੀਲਿੰਗ ਹੁੰਦੀ ਹੈ, ਸਭ ਕੁਝ ਹੁੰਦਾ, ਬੜੇ ਗਵਾਹ ਨੇ। ਤੁਹਾਡੀ ਇਹ ਮਾਰੂ ਨੀਤੀ ਤੋਂ ਡਰਦੇ ਆ। ਅੱਜ ਤੇ ਗਲੇ ਕਿਹਨੂੰ ਲਾਇਆ ਤੁਸੀਂ ਓਏ? ਤੁਸੀਂ ਕਹਿੰਦੇ ਅਸੀਂ ਸਿੱਖ ਹਾਂ, ਤੁਸੀਂ ਨੂੰ ਕਹਿੰਦੇ ਸੀ ਚੌਧਰੀਆ ਤੈਨੂੰ ਕੀ ਪੈਸਿਆਂ ਦੀ ਲੋੜ ਹੈ? ਪੰਜਾਹ ਰੁਪਏ ਉਹਨਾਂ ਦੀ ਦਿਹਾੜੀ ਹੁੰਦੀ ਸੀ, ਦਸ ਰੁਪਏ ਟਕਾ ਕੇ ਤੋਰ ਦਿੰਦੇ ਸੀ, ਸੁੱਕੀਆਂ ਰੋਟੀਆਂ ਦੇ ਕੇ ਤੋਰ ਦਿੰਦੇ ਸੀ। ਅੱਜ ਸੋਸ਼ਲ ਮੀਡੀਆ ਨੇ ਜੇ ਸਾਨੂੰ ਪ੍ਰਚਾਰ ਕਰਨ ਦਾ, ਸਾਡਾ ਪ੍ਰਭੂ ਦਾ ਨਾਂ ਲੈਣ ਦਾ ਹੱਕ ਦੇ ਦਿੱਤਾ, ਤੁਹਾਨੂੰ ਕੀ ਤਕਲੀਫਾਂ ਹੋ ਗਈਆਂ ਯਾਰ? ਯਿਸੂ ਮਸੀਹ ਚੱਲੇ ਤੇ ਉਹਨਾਂ ਨੇ ਨੀਂਹ ਪੱਥਰ ਰੱਖਿਆ, ਉਸ ਤੋਂ ਬਾਅਦ ਕ੍ਰਿਸਚੀਅਨਿਟੀ ਆਈ। ਚਾਹੇ ਮੈਂ ਨੀਂਹ ਪੱਥਰ ਰੱਖਿਆ, ਚਾਹੇ ਤੁਸੀਂ ਰੱਖਿਆ, ਚਾਹੇ ਜਾਗਰੂਕਤਾ ਹੋਈ, ਚਾਹੇ ਮਿਲ ਕੇ ਆਈ, ਅੱਜ ਪੰਜਾਬ 'ਚ ਮਸੀਹਤ ਆਈ ਹੈ ਤੇ ਉਹਨੂੰ ਟੋਟੇ ਟੋਟੇ ਨਾ ਕਰੋ ਮੇਰੇ ਭੈਣੋ ਭਰਾਓ। ਨਾ ਫਿਰਕਾ ਪ੍ਰਸਤੀ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਓ, ਨਾ ਵੰਡ ਪਾਉਣ ਵਾਲੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਓ। ਬੜਾ ਸੰਘਰਸ਼ ਕੀਤਾ ਆ, ਇਹ ਕਾਲੀ ਤੋਂ ਚਿੱਟੀ ਦਾੜ੍ਹੀ ਹੋ ਗਈ ਹੈ, ਪਰ ਪ੍ਰਭੂ ਨੇ ਇਹ ਬਾਲ ਕੇਸ ਕਾਲੀ ਰੱਖੀ ਹੈ, ਰੰਗ ਨਹੀਂ ਲਾਇਆ ਮੈਂ ਕਦੀ। ਮੈਂ ਤੁਹਾਨੂੰ ਦੱਸਦਾ, ਮੈਂ ਕੁਦਰਤ ਦੇ ਨਾਲ, ਖੁਦਾ ਦੇ ਨਾਲ, ਪ੍ਰਭੂ ਦੇ ਵਚਨਾਂ ਦੇ ਨਾਲ ਚੱਲਿਆ, ਕਦੀ ਰੰਗ ਨਹੀਂ ਲਾਇਆ। ਪਵਨ ਜੋਸਫ ਜੀ, ਜੈ ਯਿਸੂ ਮਸੀਹ ਦੀ। ਜਗਦੀਸ਼ ਕੁਮਾਰ ਜੀ, ਜੈ ਯਿਸੂ ਮਸੀਹ ਦੀ। ਮੈਂ ਜੋ ਕਹਿਣਾ ਚਾਹਨਾ, ਅੱਜ ਨਜ਼ਰ ਮਾਰੋ ਪੂਰੇ ਪੰਜਾਬ ਦੇ ਉੱਤੇ। ਦੁੱਖ ਲੱਗਿਆ ਮੈਨੂੰ ਉਸ ਘੜੀ ਵੀ ਇੱਕ ਨੌਜਵਾਨਾਂ ਦਾ ਗਰੁੱਪ ਬਰਨਾਲੇ ਬਠਿੰਡੇ ਦੀ ਹੱਦ ਤੇ ਜਾਂਦਾ ਆ, ਸ਼ਾਇਦ ਰਾਮਪੁਰਾ ਫੂਲ ਜਾਂ ਤਪਾ ਕੋਈ ਜਗ੍ਹਾ ਦੇ ਉੱਤੇ ਜਾਂਦਾ ਹੈ, ਤੇ ਜਾ ਕੇ ਗਿਰਜਾ ਘਰ ਦੇ ਵਿੱਚੋਂ ਇੱਕ ਸਾਡੇ ਭਰਾ ਸਿੱਖ ਨੂੰ ਕੱਢ ਕੇ ਕੁੱਟਦੇ ਆ, ਉਹਨਾਂ ਦੇ ਕਕਾਰ ਲਾਹ ਲੈਂਦੇ ਆ। ਬਹੁਤ ਦੁੱਖ ਲੱਗਿਆ ਮਨ ਨੂੰ, ਬਹੁਤ ਦੁੱਖ ਲੱਗਿਆ ਵੀ ਕੀ ਯਾਰ ਇਹ ਲੋਕ ਕੀ ਕਰ ਰਹੇ ਨੇ, ਭਾਈਚਾਰਕ ਸਾਂਝ ਤੋੜਨ ਦੀ ਗੱਲ ਕਰ ਰਹੇ ਨੇ। ਫਿਰ ਉਸ ਤੋਂ ਬਾਅਦ ਇੱਕ ਗੱਲ ਆਉਂਦੀ ਹੈ ਕਿ ਰਾਜਪੁਰੇ ਦੇ ਵਿੱਚ ਸਾਡੇ ਮਸੀਹ ਵਿਸ਼ਵਾਸੀਆਂ ਤੇ ਤਸ਼ੱਦਦ ਕੀਤੀ ਜਾਂਦੀ ਹੈ। ਫਿਰ ਇੱਕ ਗੱਲ ਆਉਂਦੀ ਹੈ ਕਿ ਗੁਰਦਾਸਪੁਰ ਦੇ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹਰਜੋਤ ਸ਼ੈਟੀ ਜੀ, ਜੈ ਯਿਸੂ ਮਸੀਹ ਦੀ। ਪਰਿਵਾਰ ਠੀਕ ਹੈ ਜੀ? ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਸਾਰੇ ਭੈਣਾਂ ਭਰਾਵਾਂ ਦੀਆਂ ਦੁਆਵਾਂ ਨੇ, ਪਰਿਵਾਰ ਵੀ ਠੀਕ ਹੈ ਤੁਹਾਡਾ, ਪਰਿਵਾਰ ਵੀ ਠੀਕ ਹੈ।
ਫਿਰ ਉਸ ਤੋਂ ਬਾਅਦ ਗੱਲਾਂ ਆਉਂਦੀਆਂ ਨੇ ਕਿ ਸਾਡੇ ਭੈਣ ਭਰਾ ਆਪਸ ਦੇ ਵਿੱਚ ਇੱਕ ਦੂਜੇ ਦੇ ਉਲਟ ਚੱਲਦੇ ਨੇ। ਗੱਲ ਕੀਤੀ ਸੀ ਬਗੈਰ ਦਾੜ੍ਹੀ ਤੋਂ jalandhar ਦੇ ਵਿੱਚ, ਸਾਡੇ ਬਜ਼ੁਰਗਾਂ ਨੇ ਕਿਹਾ ਸੀ ਕਰਤੀ, ਤੇ ਉਹੀ ਬਜ਼ੁਰਗਾਂ ਨੇ ਸਾਨੂੰ ਨਿੰਦਤਾ। ਅੱਜ ਦੁੱਖ ਲੱਗਿਆ ਜਦੋਂ ਕੋਈ ਬੋਲਿਆ ਨਹੀਂ, ਤਕਲੀਫ ਹੋਈ ਕੋਈ ਉੱਠਿਆ ਨਹੀਂ। ਉੱਠਾਂਗੇ, ਜਾਗਦੇ ਹਾਂ, ਪੰਜਾਬੀ ਹਾਂ। ਮੈਂ ਆਪਣੇ ਐਂਟੀ ਕ੍ਰਾਈਸਟ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ। ਐਲਬਰਟ ਦੁਆ, ਯਾਨੀ ਚਮਕਣ ਵਾਲੀ ਦੁਆ, ਨੈੱਟ ਤੋਂ ਸਰਚ ਕਰਿਓ, ਡਿਕਸ਼ਨਰੀਆਂ ਤੋਂ ਚੈੱਕ ਕਰਿਓ। ਐਲਬਰਟ ਦਾ ਗ੍ਰੇਟ ਸੇਂਟ ਦੀ ਪਿੱਛੇ ਫੀਸਟ ਮਨਾਈ ਹੈ। ਅਹੁਦਿਆਂ ਅਹੁਦਿਆਂ ਦਾ ਲਾਲਚ ਨਹੀਂ ਹੈ, ਜਾਗ੍ਰਿਤੀ ਲਿਆਣੀ ਹੈ। ਨਾ ਐਮ ਐਲ ਏ ਬਣਨਾ, ਨਾ ਐਮ ਪੀ ਬਣਨਾ, ਨਾ ਮੰਤਰੀ ਬਣਨਾ, ਜਾਗ੍ਰਿਤੀ ਲਿਆਣੀ ਹੈ। ਆਪਣੀ ਕੌਮ ਜਗਾਣੀ ਹੈ ਯਾਰ, ਜਗਾਣੀ ਹੈ, ਤਾਂ ਕਿ ਮੇਰੇ ਲੋਕਾਂ ਚੋਂ ਡਰ ਨਿਕਲ ਜਾਏ ਵੀ ਅਸੀਂ ਐਮ ਐਲ ਏ ਨਹੀਂ ਬਣ ਸਕਦੇ। ਹਾਂ, ਵੋਟਾਂ ਵੀ ਲੈਣੀਆਂ, ਬੜੇ ਸੋਹਣੇ ਬੋਲਦੇ ਆ ਇਹ ਵੋਟਾਂ ਦੀ ਰਾਜਨੀਤੀ ਹੈ, ਵੋਟਾਂ ਵੀ ਲੈਣੀਆਂ ਸਾਡਾ ਹੱਕ ਹੈ। ਜਦ ਤੁਹਾਡੇ ਵਾਲੇ ਜਾ ਕੇ ਬਾਹਰਲੇ ਕ੍ਰਿਸਚੀਅਨ ਕੰਟਰੀਆਂ ਦੇ ਵਿੱਚ ਐਮਪੀ ਮਿਨਿਸਟਰ ਬਣ ਸਕਦੇ ਆ, ਤਾਂ ਅਸੀਂ ਤਾਂ ਜੰਪਲ ਇੱਥੇ ਦੇ ਆ ਯਾਰ। ਗੁਲਾਮੀ ਕੀਤੀ ਹੈ, ਦੁੱਖ ਝੱਲੇ ਨੇ, ਮਹਿਸੂਸ ਕੀਤਾ ਸਾਡੇ ਬਜ਼ੁਰਗਾਂ ਨੇ। ਕੀ ਕੀ ਮਹਿਸੂਸ ਕੀਤਾ? ਮੈਂ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਗਿਆ, ਮੈਂ ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਗਿਆ, ਬਾਰਾਂ ਬਾਰਾਂ ਇੱਕ ਇੱਕ ਵਜੇ ਗਿਆ, ਦੋ ਦੋ ਵਜੇ ਗਿਆ, ਤਿੰਨ ਤਿੰਨ ਵਜੇ ਤੜਕੇ ਗਿਆ, ਚਾਰ ਚਾਰ ਵਜੇ ਗਿਆ, ਪਰਾਲੀਆਂ ਤੇ ਪ੍ਰਚਾਰ ਕੀਤਾ ਹੈ, ਤਾਂ ਦੇਖਿਆ ਉਹਨਾਂ ਦੇ ਦੁੱਖ ਦਰਦ। ਚੌਧਰੀ ਤੁਸੀਂ ਲੋਕ ਉਹਨਾਂ ਨੂੰ ਕਹਿੰਦੇ ਸੀ, ਚੌਧਰੀਆ ਤੈਨੂੰ ਕੀ ਪੈਸਿਆਂ ਦੀ ਲੋੜ ਹੈ? ਪੰਜਾਹ ਰੁਪਏ ਉਹਨਾਂ ਦੀ ਦਿਹਾੜੀ ਹੁੰਦੀ ਸੀ, ਦਸ ਰੁਪਏ ਟਕਾ ਕੇ ਤੋਰ ਦਿੰਦੇ ਸੀ, ਸੁੱਕੀਆਂ ਰੋਟੀਆਂ ਦੇ ਕੇ ਤੋਰ ਦਿੰਦੇ ਸੀ। ਅੱਜ ਸੋਸ਼ਲ ਮੀਡੀਆ ਨੇ ਜੇ ਸਾਨੂੰ ਪ੍ਰਚਾਰ ਕਰਨ ਦਾ, ਸਾਡਾ ਪ੍ਰਭੂ ਦਾ ਨਾਂ ਲੈਣ ਦਾ ਹੱਕ ਦੇ ਦਿੱਤਾ, ਤੁਹਾਨੂੰ ਕੀ ਤਕਲੀਫਾਂ ਹੋ ਗਈਆਂ ਯਾਰ? ਅੱਜ ਜਿਹੜੇ ਭੈਣ ਭਰਾ ਸਾਡੇ ਜੱਟ ਪਰਿਵਾਰ ਚੋਂ, ਪੰਡਤ ਪਰਿਵਾਰ ਦੇ ਵਿੱਚੋਂ, ਖੱਤਰੀ ਪਰਿਵਾਰ ਦੇ ਵਿੱਚੋਂ ਆਏ ਨੇ, ਸਾਰੇ ਜਨਰਲ ਕਾਸਟਾਂ ਚੋਂ ਆਏ ਆ। ਐਵੇਂ ਨਾ ਹਮੇਸ਼ਾ ਐਸਸੀ ਕਾਸਟਾਂ ਤੇ ਇਲਜ਼ਾਮ ਲਾਈ ਜਾਇਆ ਕਰੋ। ਬਦਲ ਗਏ, ਬਦਲ ਗਏ, ਮੈਂ ਕਹਿੰਦਾ ਬਦਲੇ ਆ, ਧਰਮ ਪਰਿਵਰਤਨ ਹੋਇਆ ਆ, ਪਰ ਜਨਰਲ ਕੈਟਾਗਰੀਆਂ ਚੋਂ ਵੀ ਹੋਇਆ ਤੇ ਸਾਰੀਆਂ, ਕਿਉਂਕਿ ਪ੍ਰਭੂ ਯੀਸ਼ੂ ਮਸੀਹ, ਖੁਦਾਵੰਦ ਯਹੋਵਾ ਤੇ ਰੂਹ ਪਾਕ ਕਦੀ ਇਹ ਮਹਿਸੂਸ ਨਹੀਂ ਕਰਦੇ, ਉਹ ਇਨਸਾਨ ਮੰਨਦੇ ਆ। ਜਾਤਾਂ ਪਾਤਾਂ ਤੁਸੀਂ ਬਣਾਈਆਂ ਨੇ, ਕਾਸਟ ਤੁਸੀਂ ਬਣਾਈ ਹੈ। ਅੱਜ ਜਦੋਂ ਗੱਲ ਆਈ jalandhar ਦੇ ਇਨਸੀਡੈਂਟ ਤੇ, ਦੁੱਖ ਲੱਗਿਆ ਸਾਨੂੰ ਵੀ ਬੱਚੀ ਦੇ ਨਾਲ ਘਟਨਾ ਹੋਈ। ਹੱਲੇ ਨਹੀਂ ਪਤਾ, ਕਾਨੂੰਨ ਦੱਸੇਗਾ ਵੀ ਕਿਹਨੇ ਘਟਨਾ ਕੀਤੀ, ਕਿੱਦਾਂ ਘਟਨਾ ਵਾਪਰੀ ਹੈ। ਜਦੋਂ ਗੱਲ ਆ ਗਈ ਇੱਕ ਸਿੰਘ ਦੇ ਉੱਤੇ, ਤੇ ਤੁਸੀਂ ਧਰਮ ਪਰਿਵਰਤਨ ਦਾ ਨਾਂ ਲਾਤਾ, ਤੁਸੀਂ ਪ੍ਰਵਾਸੀਆਂ ਦਾ ਨਾਂ ਲਾਤਾ। ਓਏ ਅਸੀਂ ਸਾਡੇ ਪ੍ਰੋਫਟ ਨੂੰ ਜਾਲੀ ਗੱਲਾਂ ਕਰਕੇ, ਝੂਠੀਆਂ ਗੱਲਾਂ ਕਰਕੇ ਪ੍ਰੋਫਟ ਬਜਿੰਦਰ ਨੂੰ ਸਲਾਖਾਂ ਪਿੱਛੇ ਭੇਜਤਾ ਸੀ, ਤਾਂ ਬੋਲੇ ਹੀ ਨਹੀਂ, ਚੂੰ ਵੀ ਨਹੀਂ ਕੀਤੀ। ਕਿਉਂ? ਕਿਉਂਕਿ ਕਾਲੀਆਂ ਭੇਡਾਂ ਸਾਡੇ ਵਿੱਚ ਆ ਗਈਆਂ ਸੀ। ਪਰ ਮੈਂ ਉਹਨਾਂ ਨੂੰ ਕਾਲੀਆਂ ਭੇਡਾਂ ਨੂੰ ਵੀ ਕਹੂੰਗਾ, ਤੌਬਾ ਕਰੋ, ਪਛਤਾਵਾ ਕਰੋ, ਨਹੀਂ ਤਾਂ ਨੁਕਸਾਨ ਹੋਣਾ ਆ। ਇਹ ਪ੍ਰਭੂ ਯੀਸ਼ੂ ਮਸੀਹ ਦੀ ਕੌਮ ਹੈ। ਮੈਂ ਬਹੁਤ ਧੰਨਵਾਦੀ ਹਾਂ ਅਪੋਸਲ ਅੰਕੁਰ ਯੂਸਫ ਨਰੂਲਾ ਜੀ ਦਾ, ਅੰਕੁਰ ਯੂਸਫ ਨਰੂਲਾ ਜੀ ਦਾ, ਕਿਉਂਕਿ ਉਹਨਾਂ ਨੇ ਕ੍ਰਿਸਚੀਅਨਿਟੀ ਠੋਕ ਕੇ ਡੰਕੇ ਦੀ ਚੋਟ ਤੇ ਅਪਣਾਈ ਹੈ। ਤੇ ਜੇ ਇਹੀ ਬਜਿੰਦਰ ਸਿੰਘ ਜੀ ਵੀ ਅਪਣਾ ਲੈਂਦੇ ਤੇ ਕੀ ਜਾਂਦਾ ਸੀ? ਬਾਕੀਆਂ ਨੂੰ ਮੈਂ ਕਹੂੰਗਾ ਜਿਹੜੇ ਪ੍ਰਚਾਰ ਕਰ ਰਹੇ ਨੇ, ਪਵਿੱਤਰ ਬਾਈਬਲ ਦਾ ਪ੍ਰਚਾਰ ਕਰ ਰਹੇ ਨੇ, ਈਸਾਈ ਧਰਮ ਦਾ ਪ੍ਰਚਾਰ ਕਰ ਰਹੇ ਨੇ, ਓਏ ਐਕਸੈਪਟ ਕਰੋ ਤੁਸੀਂ ਸਾਰੇ ਪ੍ਰਭੂ ਦੇ ਦਾਸੋ ਕਿ ਤੁਸੀਂ ਕ੍ਰਿਸਚੀਅਨ ਹੋ, ਤੁਸੀਂ ਜੀਸਸ ਦੇ ਬਲੀਵਰ ਹੋ ਤੇ ਤੁਸੀਂ ਕ੍ਰਿਸਚੀਅਨਿਟੀ ਅਡਾਪਟ ਕਰ ਲਈ ਹੈ। ਫਿਰ ਮੈਂ ਦੇਖੂੰਗਾ, ਕੱਲਾ ਇਨਸਾਨ ਹੈ, ਫਿਰ ਮੈਂ ਦੇਖੂੰ। ਮੈਂ ਕਹਿੰਦਾ ਹੁੰਦਾ ਅੱਗੇ ਵੀ ਜਾਤ ਸਾਡੀ ਆ ਢੱਠੇ, ਖਾਣ ਪੀਣ ਨੂੰ ਲਹਿਦਾ ਲਹਿਦਾ, ਲੜਨ ਭਿੜਨ ਨੂੰ ਝੱਠੇ ਇਕੱਠੇ। ਫਿਰ ਮੈਂ ਦੇਖੂੰ ਕਿਹੜਾ ਸਾਡੇ ਕਿਸੇ ਪ੍ਰੋਫਟ ਨੂੰ, ਕਿਸੇ ਅਪੋਸਲ ਨੂੰ ਅੰਦਰ ਕਰਦਾ ਹੈ। ਪਵਿੱਤਰ ਬਾਈਬਲ ਦੇ ਵਚਨ, ਅੱਜ ਤੁਸੀਂ ਪ੍ਰਵਾਸੀਆਂ ਦੀ ਗੱਲ ਕਰ ਸਕਦੇ ਹੋ, ਕਰਦੇ ਹੋ, ਉਹ ਯਾਰ ਇੱਕ ਨਿਗਾਹ ਮਾਰੋ, ਗੁਰੂ ਸਾਹਿਬ ਦਾ ਜਨਮ ਪਟਨਾ ਦੇ ਵਿੱਚ ਹੋਇਆ, ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹੋ? ਉਹਨਾਂ ਨੇ ਪੰਜ ਪਿਆਰੇ ਸਾਜੇ, ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹੋ? ਉਹ ਯਾਰ ਇੱਕ ਮਾਨਸਿਕਤਾ ਹੁੰਦੀ ਇਨਸਾਨ ਦੀ, ਕਾਲੇ ਰੰਗ ਨਾਲ ਨਫ਼ਰਤ ਕਰਨੀ, ਗੋਰੇ ਰੰਗ ਨਾਲ ਨਫ਼ਰਤ ਕਰਨੀ, ਪੀਲੇ ਰੰਗ ਨਾਲ ਨਫ਼ਰਤ ਕਰਨੀ, ਪਰ ਇਹ ਨਹੀਂ ਹੁੰਦਾ ਵੀ ਉਹ ਮਾਨਸਿਕਤਾ ਕੋਈ ਧਰਮ ਦੇ ਨਾਲ ਜੁੜੀ ਹੋ। ਅੱਜ ਤੁਸੀਂ ਖਾਂਬੜਾ ਚਰਚ ਦਾ ਨਾਂ ਲੈ ਰਹੇ ਹੋ ਵੀ ਉਹ ਖਾਂਬੜਾ ਚਰਚ ਜਾਂਦਾ ਸੀ, ਜਾਂਦਾ ਸੀ। ਹਾਂ, ਮੈਂ ਸਾਰੇ ਪੰਜਾਬ ਨੂੰ ਕਹੂੰਗਾ ਵੀ ਚਰਚਾਂ 'ਚ ਆਓ, ਤੁਹਾਡਾ welcome ਹੈ। ਧਰਮ ਪਰਿਵਰਤਨ ਦੀ ਗੱਲ ਵੀ ਮੈਂ ਕਹੂੰਗਾ, ਧਰਮ ਪਰਿਵਰਤਨ ਵੀ ਕਰੋ, ਕਿਉਂਕਿ ਸੰਵਿਧਾਨ ਨੇ ਸਾਨੂੰ ਇਜਾਜ਼ਤ ਦਿੱਤੀ, ਹੱਕ ਦਿੱਤੀ ਆ। ਬਾਈ ਜੀ, ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕੱਲਾ ਪੰਜਾਬ 'ਚ ਪਹਿਲੀ ਵਾਰ ਨਹੀਂ ਹੋਣ ਲੱਗਿਆ। ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਦੁਨੀਆ 'ਚ ਪਹਿਲੀ ਵਾਰ ਨਹੀਂ ਹੋਣ ਲੱਗਿਆ। ਪਵਿੱਤਰ ਬਾਈਬਲ ਦਾ ਪ੍ਰਚਾਰ ਪਹਿਲੀ ਵਾਰ ਨਹੀਂ ਹੋਣ ਲੱਗਿਆ। ਥੋੜੇ ਦਿਨਾਂ 'ਚ ਤੁਹਾਨੂੰ ਦਿਖਾਊਂਗਾ ਲੱਖਾਂ ਸਾਲ ਪੁਰਾਣਾ ਇਤਿਹਾਸ ਪੰਜਾਬ ਦਾ, ਕਿੱਥੇ ਕ੍ਰਿਸਚੀਅਨਿਟੀ ਸੀ। ਲੱਖਾਂ ਸਾਲ ਦੀ ਗੱਲ ਕਰਦਾ ਮੈਂ, ਯਹੋਵਾ ਪਰਮੇਸ਼ਵਰ ਦੀ ਗੱਲ ਕਰਦਾ ਮੈਂ, ਰੂਹ ਪਾਕ ਦੀ ਗੱਲ ਕਰਦਾ। ਪ੍ਰਭੂ ਯੀਸ਼ੂ ਮਸੀਹ ਦਾ ਜਨਮ, ਖੁਦਾ ਬਾਪ ਦੇ ਬੇਟੇ ਦਾ ਜਨਮ ਤਾਂ ਹੋਇਆ ਨਾ ਪੱਚੀ ਸੌ ਸਾਲ ਪਹਿਲਾਂ, ਦੋ ਹਜ਼ਾਰ ਪੱਚੀ ਸਾਲ ਪਹਿਲਾਂ। ਪਰ ਮੈਂ ਤੁਹਾਨੂੰ ਮਸੀਹਤ ਪੰਜਾਬ ਦੇ ਵਿੱਚ ਦਿਖਾਊਂਗਾ ਜਿਹੜੀ ਲੱਖਾਂ ਸਾਲ ਪੁਰਾਣੀ ਹੈ ਤੇ ਸਾਡੇ ਯਹੋਵਾ ਪਰਮੇਸ਼ਵਰ ਨੂੰ ਮੰਨਣ ਵਾਲੇ ਆਂਦੇ ਆ ਗਰੇਵਸ ਉੱਤੇ ਨੇ। ਆਹ ਦਿਨਾਂ 'ਚ ਦਿਖਾਊਂਗਾ ਮੈਂ ਤੁਹਾਨੂੰ, ਕਿਉਂਕਿ ਪ੍ਰਭੂ ਯੀਸ਼ੂ ਮਸੀਹ, ਖੁਦਾ ਬਾਪ ਤੇ ਰੂਹ ਪਾਕ ਤੇ ਖੁਦਾ ਰੂਹ ਪਾਕ ਤੇ ਰੂਹ ਮਾਂ ਮੇਰੇ ਨਾਲ ਹੈ। ਉਹ ਮੈਨੂੰ ਮਾਰਗਦਰਸ਼ਕ ਕਰਦੇ ਨੇ ਕਿੱਥੇ ਜਾਣਾ, ਕਿਵੇਂ ਜਾਣਾ। ਅੱਜ ਤੁਸੀਂ ਕੀ ਗੱਲ ਕਰ ਰਹੇ ਹੋ ਵੀ ਜਿਸ ਬੰਦੇ ਨੇ ਘਟੀਆ ਹਰਕਤ ਕੀਤੀ ਜਲੰਧਰ ਦੇ ਵਿੱਚ, ਉਹ ਖਾਂਬੜਾ ਚਰਚ ਜਾਂਦਾ ਸੀ? ਹਾਂ ਜਾਂਦਾ ਸੀ। ਫੇਰ ਕੀ ਹੋ ਗਿਆ? ਕਦੋਂ ਉਹਦੇ ਤੇ ਸ਼ੈਤਾਨ ਹਾਵੀ ਹੋ ਗਿਆ, ਕਦੋਂ ਉਹਦੇ ਤੇ ਕੀ ਗੱਲ ਹੋ ਗਈ, ਸਾਨੂੰ ਥੋੜੀ ਪਤਾ ਹੈ। ਇਹ ਤਾਂ ਕੋਰਟ ਦੱਸੇ, ਕਾਨੂੰਨ ਦੱਸੇਗਾ। ਸਾਡੇ ਚਰਚਾਂ 'ਚ ਸਾਰਿਆਂ ਦਾ ਮੋਸਟ welcome ਹੈ, ਮਿਨਿਸਟਰੀਆਂ 'ਚ welcome ਹੈ, ਸਾਡਾ ਪਰਿਵਾਰ ਹੈ। ਰੋਮਨ ਕੈਥੋਲਿਕ ਚਰਚ ਧਰਮ, ਪ੍ਰੋਟੈਸਟੈਂਟ ਚਰਚ ਧਰਮ, ਪ੍ਰੋਟੈਸਟੈਂਟ ਚਰਚ ਦੇ ਸਾਰੇ ਪਾਰਟ ਧਰਮ, ਪੈਂਟੀਕੋਸਟਲ ਚਰਚ ਧਰਮ, ਸਾਡੀਆਂ ਮਿਨਿਸਟਰੀਆਂ ਧਰਮ, ਸਾਰੇ ਅਸੀਂ ਇਕੱਠੇ ਆ। ਸਾਡੀ ਆਪਸੀ ਲੜਾਈ ਹੋ ਸਕਦੀ ਹੈ, ਪਰ ਆਹ ਕਤਈ ਨਾ ਸੋਚਿਓ ਧਰਮ ਪਰਿਵਰਤਨ। ਓਏ ਧਰਮ ਪਰਿਵਰਤਨ ਐਂਟੀ ਕਨਵਰਸ਼ਨ ਬਿੱਲ ਕਰਾਓ ਪਾਸ, ਨਾ ਪਾਸ ਹੋਇਆ ਤੇ ਨਾ ਪਾਸ ਅਸੀਂ ਪੰਜਾਬ 'ਚ ਹੋਣ ਦੇਣਾ। ਇਹ ਨਾ ਸਮਝੋ ਵੀ ਅਸੀਂ ਬਾਕੀ ਸਟੇਟਾਂ ਵਰਗੇ ਲੋਕ ਆ। ਬਾਈ ਜੀ, ਸਭ ਤੋਂ ਵੱਧ ਕ੍ਰਿਸਚੀਅਨ ਕੰਟਰੀਆਂ ਦੇ ਵਿੱਚ ਪੰਜਾਬ ਤੋਂ ਗਏ ਲੋਕ ਨੇ, ਮੂਰਖ ਨਾ ਬਣਿਓ। ਇੰਗਲਿਸ਼ ਬਹੁਤ ਆਂਦੀ ਹੈ, ਤੁਸੀਂ ਆਪਣਾ ਪ੍ਰਾਊਡ ਸਮਝਦੇ ਇੰਗਲਿਸ਼ ਬੋਲ ਕੇ? ਅਸੀਂ ਇੰਗਲਿਸ਼ 'ਚ ਜੰਮੇ ਆ, ਇੰਗਲਿਸ਼ 'ਚ ਪਲੇ ਆ, ਇੰਗਲਿਸ਼ 'ਚ ਮਰਨਾ ਆ, ਪਰ ਹੈ ਪੰਜਾਬੀ, ਖੂਨ ਪੰਜਾਬੀ ਹੈ। ਕਦੀ ਨਹੀਂ ਤੁਹਾਨੂੰ ਨਿੰਦਿਆ ਯਾਰ। ਪੈਸੇ ਦੇ ਦਿਓ, ਵੰਡ ਦੋ, ਲੈ ਜਾਓ। ਪੈਸਿਆਂ ਨਾਲ ਕੋਈ ਨਹੀਂ ਜਾਂਦਾ ਯਾਰ, ਹੀਲਿੰਗ ਨਾਲ ਜਾਂਦਾ ਹੈ। ਹੀਲਿੰਗ ਹੁੰਦੀ ਹੈ, ਸਭ ਕੁਝ ਹੁੰਦਾ, ਬੜੇ ਗਵਾਹ ਨੇ। ਤੁਹਾਡੀ ਇਹ ਮਾਰੂ ਨੀਤੀ ਤੋਂ ਡਰਦੇ ਆ। ਅੱਜ ਤੇ ਗਲੇ ਕਿਹਨੂੰ ਲਾਇਆ ਤੁਸੀਂ ਓਏ? ਤੁਸੀਂ ਕਹਿੰਦੇ ਅਸੀਂ ਸਿੱਖ ਹਾਂ, ਤੁਸੀਂ ਕਹਿੰਦੇ ਅਸੀਂ ਹਿੰਦੂ ਹਾਂ, ਤੁਸੀਂ ਕਹਿੰਦੇ ਅਸੀਂ ਆਹ ਆ। ਮੇਰੇ ਵੀ ਭੈਣ ਭਰਾ ਹਿੰਦੂ ਸਿੱਖ ਨੇ ਯਾਰ, ਉਹਨਾਂ ਨੇ ਤਾਂ ਕਦੀ ਗੱਲ ਨਹੀਂ ਕੀਤੀ। ਅਸੀਂ ਦੀਵਾਲੀ ਇਕੱਠੇ ਮਨਾਈ ਦੀ, ਅਸੀਂ ਈਦ ਇਕੱਠੇ ਮਨਾਈ ਦੀ, ਅਸੀਂ ਗੁਰਪੁਰਬ ਇਕੱਠੇ ਮਨਾਈ ਦਾ, ਅਸੀਂ ਕ੍ਰਿਸਮਸ ਇਕੱਠੇ ਮਨਾਈ ਦਾ, ਪਰ ਉਹਨਾਂ ਨੇ ਕਦੀ ਇਹ ਗੱਲ ਨਹੀਂ ਕੀਤੀ। ਤੁਸੀਂ ਕਿਹੜੇ ਚੱਕਰਾਂ 'ਚ ਇਹ ਨਾਮ ਰੱਖਣ ਆ ਗਏ ਯਾਰ? ਸਰਕਾਰ ਤੋਂ ਉੱਤੇ ਹੋ ਤੁਸੀਂ? ਤੁਸੀਂ ਉਹ ਨਾਮ, ਤੁਸੀਂ ਯਾਰ ਤਾਨਾਸ਼ਾਹੀਆਂ ਗੱਲਾਂ ਕਰਦੇ ਹੋ। ਜਾਓ, ਤੁਹਾਡੇ ਨਾਲ ਚੈਲੰਜ ਹੈ, ਝਾਕੋ ਸਾਡੇ ਚਰਚਾਂ ਵੱਲ। ਮੈਂ ਇਕੱਲਾ ਹੀ ਬਹੁਤ ਹਾਂ ਯਾਰ। ਇਸ ਲਈ ਕਾਈਂਡਲੀ, ਜਾਤ ਸਾਡੀ ਹੈ ਢੱਠੇ, ਖਾਣ ਪੀਣ ਨੂੰ ਲਹਿਦਾ ਲਹਿਦਾ ਤੇ ਲੜਨ ਭਿੜਨ ਨੂੰ ਇਕੱਠੇ। ਸਾਡੀ ਆਪਸੀ ਅੰਦਰੀ ਨਹੀਂ ਲੜਾਈ ਹੋ ਸਕਦੀ ਹੈ, ਰਿਟਾਂ ਵੀ ਪੈ ਸਕਦੀਆਂ, ਬੜਾ ਕੁਝ ਹੋ ਸਕਦਾ ਹੈ, ਪਰ ਜਿਹੜਾ ਸਾਡੀ ਧਰਮ ਵੱਲ, ਮਸੀਹਤ ਵੱਲ ਝਾਕੂਗਾ, ਉਹ ਬਖਸ਼ਿਆ ਨਹੀਂ ਜਾਏਗਾ। ਅਸੀਂ ਵੀ ਚੂੜੀਆਂ ਨਹੀਂ ਪਾਈਆਂ। ਆਹ ਜਿਹੜਾ ਹੁਣ ਨਾ ਇਲਜ਼ਾਮ ਲਾਣਾ ਬੰਦ ਕਰੋ ਵੀ ਉਹ ਫਲਾਨੇ ਥਾਂ ਜਾਂਦਾ, ਉਹ ਢਿਮਕੇ ਥਾਂ ਜਾਂਦਾ। ਬਾਈ ਜੀ, ਅਸੀਂ ਵੀ ਜਾਂਦੇ ਹਾਂ, ਹਰ ਥਾਂ ਜਾਂਦੇ ਹਾਂ, ਹਰ ਇੱਕ ਧਾਰਮਿਕ ਥਾਂ ਜਾਂਦੇ। ਇਹਦਾ ਮਤਲਬ ਗਲਤ ਹੋ ਗਏ? ਐ ਨਾ ਕਰੋ, ਕਦੀ ਉਹਨੂੰ ਪ੍ਰਵਾਸੀ ਦਾ ਨਾਂ ਦਿੱਤਾ, ਕਦੀ ਉਹਨੂੰ ਕ੍ਰਿਸਚਨ ਦਾ ਨਾਂ ਦਿੱਤਾ। ਇਦਾਂ ਦੀਆਂ ਨਿਆਣੇ ਵਾਲੀਆਂ ਗੱਲਾਂ ਨਾ ਕਰੋ। ਮੈਂ ਜਥੇਦਾਰ ਸਾਹਿਬ ਨੂੰ ਕਹੂੰਗਾ ਵੀ ਇਹ ਗੱਲਾਂ ਤੇ ਰੋਕ ਲਾਓ, ਐਵੇਂ ਇਹਦਾ ਪਾਰਟ ਨਹੀਂ ਬਣਨਾ ਆਪਾਂ, ਇਹਦੇ ਤੇ ਰੋਕ ਲਾਓ ਤੇ ਆਪਣੇ ਅੰਦਰੂਨੀ ਸਿਸਟਮ ਨੂੰ ਸੰਭਾਲੋ। ਗਾਤਰੇ ਚਰਚ ਦੇ ਵਿੱਚ ਜਾਣ ਤੇ ਗਾਤਰੇ ਵਾਲੇ ਦਾ, ਗਾਤਰੇ ਵਾਲੇ ਨੇ ਗਾਤਰਾ ਲਹਾ ਦੇਣਾ ਮਾੜੀ ਗੱਲ ਹੈ। ਅਸੀਂ ਤਾਂ ਬੋਲੇ ਹੀ ਕੁਛ ਨਹੀਂ ਯਾਰ, ਪਰ ਅੱਜ ਬਰਦਾਸ਼ਤ ਦੀ ਹੱਦ ਹੋ ਗਈ, ਗਲੇ ਤੋਂ ਪਾਣੀ ਟੱਪ ਗਿਆ ਆ। ਜਿਹੜੀ ਗੱਲ ਤੁਸੀਂ ਇੱਕ ਰੇਪਿਸਟ ਬੰਦੇ ਦੀ ਸਾਡੇ ਖਾਂਬੜਾ ਚਰਚ ਨਾਲ ਲਾਤੀ, ਮੈਂ ਤੁਹਾਨੂੰ ਹੀ ਕਹੂੰਗਾ ਯਾਰ, ਜਿਨ੍ਹਾਂ ਨੇ ਲਾਈ ਆ, ਪੰਜ ਮਿੰਟ ਜਾ ਕੇ ਉਹਦੀ ਮਿੱਟੀ ਤੇ ਤਾਂ ਬਹਿ ਕੇ ਦੇਖੋ, ਤੁਹਾਡੀਆਂ ਵੀ ਬਿਮਾਰੀਆਂ ਠੀਕ ਹੋ ਜਾਣੀਆਂ ਆ। ਅਸੀਂ ਨਹੀਂ ਕਹਿੰਦੇ ਸਾਡੇ ਅਪੋਸਲ ਜੀ ਬਿਮਾਰੀਆਂ ਠੀਕ ਕਰਦੇ, ਅਸੀਂ ਨਹੀਂ ਕਹਿੰਦੇ ਸਾਡੇ ਪ੍ਰੋਫਟ ਬਿਮਾਰੀਆਂ ਠੀਕ ਕਰਦੇ। ਓਏ ਉਹ ਧਰਤੀ ਤੇ ਬਹਿ ਕੇ ਜਿੱਥੇ ਪ੍ਰਾਰਥਨਾ ਹੁੰਦੀ ਆ, ਪੰਜ ਮਿੰਟ ਬੈਠੋ, ਸਭ ਠੀਕ ਹੁੰਦਾ ਆ। ਅੱਜ ਮੈਂ ਕਹਿੰਦਾ ਸਭ ਠੀਕ ਹੁੰਦਾ। ਡਿਬੇਟ ਲਾਓ। ਡਿਬੇਟ ਜਦੋਂ ਲਾਣੀ ਆ ਚੈਨਲਾਂ ਦੇ ਉੱਤੇ, ਨੈਸ਼ਨਲ ਇੰਟਰਨੈਸ਼ਨਲ ਚੈਨਲਾਂ ਦੇ ਉੱਤੇ, ਆਹ ਨਹੀਂ ਵੀ ਤੁਹਾਡੇ ਪੰਦਰਾਂ ਜਣੇ ਤਾਂ ਸਾਡਾ ਇੱਕ ਜਣਾ, ਤੁਹਾਡੇ ਪੰਦਰਾਂ ਤੇ ਸਾਡੇ ਪੱਚੀ ਹੋਣੇ ਚਾਹੀਦੇ ਆ। ਕਰੋ ਡਿਬੇਟ। ਬੋਲਤੀ ਨਾ ਬੰਦ ਕਰਾਤੀ, ਨਾਨੀ ਨਾ ਚੇਤੇ ਕਰਾਤੀ। ਇਹ ਐਲਬਰਟ ਦੂਆ ਦਾ ਚੈਲੰਜ ਹੈ। ਸਾਡੇ ਧਰਮ ਨੂੰ ਨਾ ਛੇੜੋ। ਬਹੁਤ ਧੱਕੇ ਖਾਏ ਆ, ਬਹੁਤ ਕੁਛ ਸਹਿਆ ਆ, ਹੁਣ ਸਹਿਣਾ ਨਹੀਂ ਆ ਯਾਰ। ਬਹੁਤ ਕੁਛ ਸਹਿਆ। ਸਾਡੀਆਂ ਬੱਚੀਆਂ ਨਾਲ ਵਧੀਕੀ ਹੋਈ ਹੈ, ਸਾਡੇ ਨੌਜਵਾਨਾਂ ਦੇ ਕਤਲ ਹੋਏ ਆ। ਸ਼ਹੀਦੀਆਂ ਦੀ ਤੁਸੀਂ ਗੱਲ ਹਮੇਸ਼ਾ ਕਰਦੇ ਹੋ, ਕਿੰਨੀਆਂ ਸ਼ਹਾਦਤਾਂ ਆਈਆਂ ਯਾਰ, ਕਿੰਨੀਆਂ ਗਿਣਾ ਦਈਏ ਤੁਹਾਨੂੰ। ਬਾਈ ਜੀ, ਪੰਗੇ ਨਾ ਲਓ ਸਾਡੇ ਨਾਲ ਪਲੀਜ਼। ਸਾਨੂੰ ਪ੍ਰਾਰਥਨਾ ਕਰਨ ਦਿਓ, ਪ੍ਰਾਰਥਨਾ ਕਰਨ ਦਿਓ, ਪ੍ਰਾਰਥਨਾ ਕਰਨ ਦਿਓ।
ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। God bless you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ।